ਵੇਕਲੂਸੀ ਕਰੇ ਬੁਰੀ ਜੀ ਦੁਸਾਈ ਨੂੰ ਲੈ ਕਿ ਇਹ ਨੂੰ ਉਸੇ ਕਿਸ ਤਰ੍ਹਾਂ ਦੇਖੂ ਦੇਖੋ ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ ਹੀ ਆ ਕਹਿੰਦੇ ਬੋਲਣ ਵਾਲਾ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿਹਾ ਰਿੰਦਾ ਸੂਲੀ ਕਾਸ ਨੂੰ ਚੜਦਾ ਪਿਛਲੇ ਲੰਬੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰਕੇ ਸੀ ਕਿ ਸ਼ਾਇਦ خاموشی ہی بہتر ہے پر حالات ایسے ہو گئے دوستہ نے کیا کہ کم سے کم اس موضوع تے اس مضمون تے اس ٹاپک تے بولنا ضروری ہے دیکھو ایک تو فضا نو نہیں بند سکتے ہوا انہوں نہیں بند سکتے خوشبو نو نہیں بند سکتے اور زمین تے بارڈر بن سکتے آکاش اور آواز پرندے انہوں نہیں بند سکتے اس کر کے ਦਰਜੀਤ ਸਿੰਘ ਛੋਟੇ ਜਿਹੇ ਪਿੰਡ ਚੋਂ ਬਲਕਿ ਇੱਕ ਖਾਸ ਪਿੰਡ ਚੋਂ ਮੈਂ ਕਹਾਂਗਾ ਦਸਾਂਝਾ ਚ ਪੈਦਾ ਹੋਏ ਪਿੰਡਾ ਥਾਵਾਂ ਤੇ ਪੈਦਾ ਹੋ ਕੇ ਔਰ ਇਨਾ ਨਾਮ ਜਦੋਂ ਮੈਂ 83 ਚ ਗਿਆ ਪਹਿਲੀ ਵਾਰੀ ਕੈਨੇਡਾ ਉਦੋਂ ਮਾਈਕਲ ਜੈਕਸਨ ਸਾਹਿਬ ਦਾ ਬੜਾ ਨਾਮ ਸੀ ਫਿਰ ਹੋਰ ਆਉਂਦੇ ਗਏ ਮੈਡੋਨਾ ਵਗੈਰਾ ਵਾਟ ਏਵਰ ਸੋ ਮਨੀ ਆਰਟਿਸਟ ਪਰ ਮਾਈਕਲ ਜੈਕਸਨ ਕਮਾਲ ਸੀ ਪੰਜਾਬੀ ਫੀਲਡ ਵਿੱਚ ਅਗਰ ਪਪੂਲਾਰਿਟੀ ਨੂੰ ਇੱਕ ਮੀਟਰ ਇੱਕ ਕਨਸਲਟੀ ਇੱਕ ਪਰਖ ਮੰਨੀ ਜਾਵੇ ਕਿ ਜਾਂ ਰਿਕਾਰਡ ਜਾਂ ਟਾਰਗੇਟ ਮੰਨਿਆ ਜਾਵੇ ਤੇ ਹਿਸਟਰੀ ਦੇ ਵਿੱਚ ਸਾਡੇ ਪੰਜਾਬੀ ਗਾਇਕਾਂ ਚ ਪੰਜਾਬੀ ਆਰਟਿਸਟਾਂ ਚ ਇੰਨੀਆ ਮੰਜ਼ਲਾਂ ਕਿਸੇ ਨੇ ਸਰ ਨਹੀਂ ਕੀਤੀ ਜਿੱਥੇ ਦਿਲਜੀਤ ਜੀ ਪਹੁੰਚ ਗਏ ਆ ਉਹ ਇੱਕ ਪਿੰਡ ਦੇ ਨਹੀਂ ਸਾਡੇ ਨਰੇ ਪੰਜਾਬ ਦੇ ਨਹੀਂ ਪੂਰੇ ਭਾਰਤ ਦਾ ਫਖਰ ਬਣ ਗਿਆ। ਸੋ ਸਾਰਿਆਂ ਨੂੰ ਜਿੱਥੇ ਪੰਜਾਬੀਆਂ ਨੂੰ ਮਾਣ ਹੈ ਸਾਰੇ ਇੰਡੀਆ ਨੂੰ ਮਾਣ ਹੋਣਾ ਚਾਹੀਦਾ ਹੈ। ਦੂਜੀ ਗੱਲ ਇਹ ਹੈ ਕਿ ਆਰਟਿਸਟ ਜਿਹੜੇ ਲੋਗ ਹੈ ਐਕਟਰ ਲੋਗ ਹੂ ਜਿਹੜੇ ਸੰਜੀ ਦਾ ਜਿਹੜਾ ਕਹਿੰਦੇ ਜਿਹੜੇ ਸੋਚਦੇ ਨਾ ਤੇਰੇ ਆਜ਼ਾਦ ਬੰਦੋ ਕੀ ਨਾ ਇਹ ਦੁਨੀਆ ਨਾ ਉਹ ਦੁਨੀਆ। ਇਹਾਂ ਮਰਨੇ ਦੀ پابੰਦੀ ਵਹਾਂ ਜੀਣੇ ਦੀ پابੰਦੀ ਜਿਹੜੇ ਲੋਕ ਸਹਿਰਦ ਨੇ ਮਾਰਫਤ ਨੂੰ ਸਮਝਦੇ ਨੇ ਸੂਫੀਜ਼ ਨੂੰ ਸਮਝਦੇ ਨੇ ਉਹ ਤਾਂ ਵੈਸੇ ਹੀ ਸਾਰੀ ਉਮਤ ਲਈ ਦੁਆ ਕਰਦੇ ਆਏ ਮੇਰੇ ਮਾਲਕ ਸਮਝਾਇਆ ਵੀ ਇਹੀ ਗਿਆ ਕਿ ਇੱਕ ਇਨਸਾਨ ਦਾ ਕਤਲ ਪੂਰੀ ਇਨਸਾਨੀਅਤ ਦਾ ਕਤਲ ਨੋ ਡਾਊਟ ਬਹੁਤ ਵੱਡਾ ਦੁਖਾਂਤ ਵਾਪਰਿਆ ਪਹਿਲਗਾਮ ਚ ਆਪਸ ਸਾਰਿਆਂ ਨੇ ਇਹਨੇ ਹੰਝੂ ਇਹ ਨੀ ਗਮਜ਼ਦਾ ਹੋ ਗਿਆ ਉਸ ਤੋਂ ਬਾਅਦ ਜੋ ਰਿਐਕਸ਼ਨ ਹੋਇਆ ਇਹ ਫੇਰ ਵੀ ਸ਼ੁਕਰ ਕੀਤਾ ਚਲੋ 2 ਦਿਨ ਜੰਗ ਲੱਗੀ ਔਰ ਦੋਨੇ ਹੀ ਕੰਟਰੀਆਂ ਦੇ ਹੈੱਡ ਜਾਂ ਜਿਹੜੇ-ਜਿਹੜੇ ਵੀ ਉਹਦੇ ਨਾਲ ਰਿਲੇਟਡ ਆ ਸੀ ਮੈਂ ਤਾਂ ਕਿੰਨਾ ਸ਼ੁਕਰ ਕਰਉ 2 ਦਿਨ ਹੋਰ ਰਹਿ ਜਾਂਦੀ ਤੇ ਨਾ ਇਹਨਾਂ ਤੋਂ ਰੋਕ ਹੋਣੀ ਸੀ ਨਾ ਉਹਨਾਂ ਤੋਂ ਤੇ ਬੇਕਸੂਰ ਮਾਸੂਮ ਲੋਕ ਮਰਨੇ ਜਦ ਹੁਣ ਜੰਗ ਰੁਕ ਗਈ ਆ ਚਲੋ ਗਿਲਾ ਸ਼ਿਕਵਾ ਹੋ ਸਕਦਾ ਵਤਨ ਪ੍ਰਸਤ ਹੋਣਾ ਇਹ ਤੇ ਸਾਨੂੰ دین ਵਿਸ ਖ ਮਜ਼ਬ ਨੇ ਧਰਮ ਨੇ ਕਿਤਾਬਾਂ ਨੇ ਸਭ ਸਭ ਨੇ ਕਿਹਾ ਵਤਨ ਪ੍ਰਸਤ ਹੋਣਾ ਚਾਹੀਦਾ ਜਿੱਥੇ ਤੁਸੀਂ ਰਹਿੰਦੇ ਹੋ ਉਹਦੀ ਖੈਰ ਮੰਗਣੀ ਚਾਹੀਦੀ ਹੈ ਲੇਕਿਨ ਜਿਹੜੀ ਕਟੜਤਾ ਫਾਇਨੈਟਿਜ਼ਮ ਹੈ ਹੁਣ ਜੇ ਤੇ ਦਲਜੀਤ ਜੀ ਹੁਣ ਫਿਲਮ ਬਣਾਉਂਦੇ ਜੰਗ ਦੇ ਤੁਬਾ ਜਾਂ ਇਹਨਾ ਦਿਨਾ ਚ ਤੇ ਫਿਰ ਲੱਗ ਉਹ ਨੂੰ ਕੀ ਪਤਾ ਸੀ ਨਾ ਪ੍ਰੋਡਿਊਸਰਸ ਨੂੰ ਪਤਾ ਨਾ ਦਿਲਜੀਤ ਜੀ ਨੂੰ ਪਤਾ ਔਰ ਐਡਾ ਹੰਬਲ ਆਦਮੀ ਉਹ ਨੇ ਬੜੇ ਸ਼ੌਕ ਨਾਲ ਉਹ ਕੰਮ ਕੀਤਾ ਹੋਵੇਗਾ ਮੈਂ ਉਹਨਾਂ ਨੂੰ ਪੁਰਾਣਾ ਜਾਣਦਾ ਇੱਕ ਆਵਾਜ਼ ਪੰਜਾਬ ਦੀ ਪ੍ਰੋਗਰਾਮ ਪੰਜਾਬੀ ਚ ਰਿਐਲਿਟੀ ਸ਼ੋਅ ਪਹਿਲੀ ਵਾਰੀ ਮੈਂ ਸਟਾਰਟ ਕੀਤਾ ਸੀ ਉਹਦੇ ਵਿੱਚ ਉਹ ਐਂਕਰ ਦੇ ਤੌਰ ਤੇ ਆਉਂਦੇ ਹੁੰਦੇ ਸੀ ਮੈਨੂੰ ਉਦੋਂ ਦਾ ਯਾਦ ਆ ਕੋਈ ਕੰਮ ਕਹਦੀਏ ਉਹਨਾਂ ਨੇ ਕਦੀ ਨਾਂ ਨਹੀਂ ਸੀ ਕੀਤੀ ਐਂਕਰਿੰਗ ਕਰਦੇ ਸੀ ਹੋਰ ਵੀ ਕਈ ਕੰਮ ਕਰੀ ਜਾਂਦੇ ਹੁੰਦੇ ਇੱਕ ਦਿਨ ਚੰਗੀ ਭਲੀ ਅੰਗਰੇਜ਼ੀ ਬੋਲੀ ਜਾਵੇ ਮੈਂ ਕਿਹਾ ਅੰਗਰੇਜ਼ੀ ਆਉਂਦੀ ਕਿਨਲ ਫਲੂਐਂਟਲੀ ਉਹਦੇ ਵਿੱਚ ਇੱਕ ਜਜ਼ਬਾ ਸੀ ਇੱਕ ਮੈਨੀਫੈਸਟੋ ਵੀ ਉਹ ਜ਼ਿਕਰ ਕਰਦੇ ਆ ਜਿੱਦਾਂ ਦਾ ਪੋਜ਼ਿਟਿਵ ਸੋਚਦਾ ਉਹਦਾਂ ਦਾ ਘੱਟਦਾ ਉਹਦੇ ਮੁਕੱਦਰ ਚ ਸੀਗਾ ਪਰ ਸਾਨੂੰ ਸਾਰਿਆਂ ਨੂੰ ਫਖਰ ਹੋਣਾ ਚਾਹੀਦਾ ਕਿ ਕਿੱਥੇ ਬੰਦਾ ਪਹੁੰਚ ਗਿਆ ਸਾਰੇ ਹੀ ਰਿਕਾਰਡ ਤੋੜਤੇ ਉਹਨੇ ਗੋਰਿਆਂ ਦੇ ਸ਼ੋਅ ਦੇਖਦੇ ਸੀ ਆਪਾਂ ਤੇ ਉਦੋਂ ਵੀ ਤਾਂ ਆਪਾਂ ਇੰਨਾ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਤੇ ਜੇ ਆਪਣੇ ਚ ਕੋਈ ਬੰਦਾ ਪੈਦਾ ਹੋ ਗਿਆ ਐ ਭਾਰਤਵਾਸੀ ਉਹ ਐ ਪੰਜਾਬੀਓ ਉਹਨਾਂ ਨੂੰ ਕ੍ਰਿਟਸਾਈਜ਼ ਕਰਨ ਦੀ بجائے ਆ ਟ੍ਰੋਲ ਸ਼ਰੋਲ ਜੋ ਵੀ ਵਟ ਏਵਰ ਕਰਦੇ ਆ ਤੁਸੀਂ ਇਹ ਕਰਨ ਦੀ بجائے ਉਹਨੂੰ ਪਿਆਰ ਕਰੋ ਉਹ ਪਿਆਰ ਦੇ ਕਾਬਲ ਆ ਉਹਨਾਂ ਨੂੰ ਬਿਲਕੁਲ ਨਹੀਂ ਸੀ ਪਤਾ ਜਦੋਂ ਫਿਲਮ ਬਣ ਰਹੀ ਸੀ ਕਿ ਕੁਝ ਐਸੇ ਹਾਲਾਤ ਆ ਜਾਣਗੇ ਲੇਕਿਨ ਇਸ ਖਿੱਤੇ ਦੀ ਬਦਕਿਸਮਤੀ ਆ ਕਈ ਵਾਰੀ ਸਾਡੇ ਪ੍ਰਾਈਮ ਮਿਨਿਸਟਰ ਬੱਸੇ ਲੈ ਕੇ ਗਏ ਵਾਜਪਾਈ ਸਾਹਿਬ ਹੁਣ ਮੌਜੂਦਾ ਪ੍ਰਾਈਮ ਮਿਨਿਸਟਰ ਸਾਹਿਬ ਆਊਟ ਆਫ ਦੀ ਵੇ ਜਾ ਕੇ ਸ਼ਾਇਦ ਅਫਗਾਨਿਸਤਾਨ ਜਾਂ ਕਿਤੇ ਹੋਰ ਗਿਆ ਸੀ ਉੱਥੇ ਲਾਹੌਰ ਜਾਜਲਾ ਲਿਆ ਸੀ ਮੀਆਂ ਸਾਹਿਬ ਦੇ ਉਹ ਗਏ ਬੇਟੀ ਨੂੰ ਪਿਆਰ ਦਿੱਤਾ ਮਾਂ ਤੋਂ ਅਸ਼ੀਰਵਾਦ ਲਿਆ ਜੱਫੀਆਂ ਪਈਆਂ ਮਾਂ ਦਾ ਅਸ਼ੀਰਵਾਦ ਉਹਨਾਂ ਦੀ ਮਾਤਾ ਦਾ ਲਿਆ ਕਿਉਂਕਿ ਮਾਂ ਕਿਨੂੰ ਨਹੀਂ ਪਿਆਰੀ ਹੁੰਦੀ ਉਸ ਮਾਂ ਚੋਂ ਵੀ ਇਹਨਾਂ ਨੇ ਆਪਣੀ ਮਾਂ ਵੇਖੀ ਸਾਰੇ ਇੰਡੀਆ ਨੇ ਕਿਹਾ ਜੀ ਤੁਸੀਂ ਉੱਥੇ ਕੇਕ ਖਾਂਦੇ ਸੀ ਬਿਰਿਆਨੀ ਖਾਂਦੇ ਸੀ ਅਗਲੇ ਨੇ ਸਹਿ ਲਈਆਂ ਗੱਲਾਂ ਉਸ ਤੋਂ ਬਾਅਦ ਫਿਰ ਪਠਾਨਕੋਟ ਵਾਲਾ ਮਾਮਲਾ ਹੋ ਜਾਂਦਾ ਕਦੀ ਕੁਝ ਹੋ ਜਾਂਦਾ ਫਿਰ ਪਠਾਨਕੋਟ ਦਾ ਤੇ ਮੌਕੇ ਤੇ ਬੁਲਾ ਵੀ ਲੈ ਸੀ ਉਧਰੋਂ ਬੰਦੇ ਉਹਨਾਂ ਨੇ ਚੈੱਕ ਵੀ ਕੀਤਾ ਹੁਣ ਕੀ ਕੀ ਕਰੇ ਮਸਲਨ ਮੈਂ ਇੰਨਾ ਪਾਕਿਸਤਾਨ ਗਿਆ ਆ ਇਥੇ ਹਿੰਦ-ਪਾਕ ਦੋਸਤੀ ਮੰਚ ਬੜੇ ਇੰਡੀਆ ਪਾਕਿਸਤਾਨ ਦੇ ਲੋਕਾਂ ਨੇ ਰਲ ਕੇ ਬੜੇ ਸੰਜੀਦਾ ਲੋਕ ਜਿਹੜੇ ਚਾਹੁੰਦੇ ਸੀ ਹਿੰਦੁਸਤਾਨ-ਪਾਕਿਸਤਾਨ ਦੀ ਦੋਸਤੀ ਹੋਵੇ ਉਹਨਾਂ ਨੇ ਇੱਕ ਤਨਜ਼ੀਮ ਇੱਕ ਸੰਸਥਾ ਬਣਾਈ ਸੀ ਉਹਦਾ ਨਾਂ ਸੀ ਹਿੰਦ-ਪਾਕ ਮੰਚ ਉੱਥੇ ਗੁਲਜ਼ਾਰ ਸਾਹਿਬ ਵਰਗੀਆਂ ਹਸਤੀਆਂ ਵੱਡੇ-ਵੱਡੇ ਲੋਕ ਆਉਂਦੇ ਸੀ ਪਹਿਲੇ ਸਾਲ 2-400 ਬੰਦਾ ਆਇਆ ਸੀ 500 ਤੇ 10-11 ਸਾਲ ਮੈਂ ਲਗਾਤਾਰ ਗਿਆ ਤੁਸੀਂ ਹੈਰਾਨ ਹੋਵੋਗੇ ਲੱਖ-ਲੱਖ 2-2 ਲੱਖ ਦਾ ਕੱਟ ਪਰ ਮੈਂ ਉਹ ਛੱਡ ਕੇ ਉਧਰ ਚੱਲ ਜਾਂਦਾ ਸੀ ਲੌਰਵਲ ਬਾਗੇ ਵਾਲੀ ਸਾਈਡ ਤੋਂ ਬਾਗੇ ਬਾਰਡਰ ਤੇ ਗੇਟ ਤੇ ਚੜ ਕੇ ਮੈਂ ਕਹਿੰਦਾ ਸੀ ਇਹ ਪੰਜਾਬੀ ਮੇਰਾ ਆ ਪੰਜਾਬੀ ਪਰ ਹਾਲਾਤ ਲੋਕ ਨਹੀਂ ਉਥੇ ਦੇ ਚਾਹੁੰਦੇ ਐਸੀ ਤਰ੍ਹਾਂ ਦੀ ਆ ਜਦੋਂ ਪਹਿਲੀ ਵਾਰੀ ਜ਼ਿੰਦਗੀ ਚ ਮੈਂ ਗਿਆ ਮੈਂ ਕਿਹਾ ਪਤਾ ਨਹੀਂ ਕਿਸ ਤਰ੍ਹਾਂ ਦੇ ਲੋਕ ਹੋਣੇ ਜਦੋਂ ਅੱਗੇ ਜਾ ਰਿਹਾ ਸੀ ਤਾਂ ਉਹ ਤੋਂ ਥੋੜੀ ਦੇਰ ਪੁਰਾਣੀ ਗੱਲ ਆ ਬੋਲ ਦਾ ਨਾ ਕੋਈ ਹੜਵਾ ਰਿਆ ਸੀ ਬੰਦਾ ਉਹਨੇ ਪ੍ਰੈਣੀ ਮਾਰ ਕੇ ਬੋਲ ਨੂੰ ਉਹੋ ਹੀ ਗਾਲ ਕੱਢੀ ਜਿਹੜੀ ਆਪਾਂ ਘਟਦੇ ਹਾਂ ਉਹ ਮੈਂ ਕਹੇ ਤਾਂ ਆਪਣੇ ਵਰਗੀ ਹੈ ਅੱਛਾ ਯਾਰ ਤੁਸੀਂ ਸੁਭਾ ਖਾਣਾ ਪੀਣਾ ਉਹ ਵਾ ਕਹਿੰਦੇ ਨਾ ਪਹਿਲਾ ਵਾਰੇਸ਼ਾ ਨੂੰ ਵੰਡਿਆ ਸੀ ਹੁਣ ਸ਼ਿਵ ਵੰਡਣ ਦੀ ਵਾਰੀ ਆ ਹੁਣ ਦਿਲਜੀਤ ਨੂੰ ਭੰਡਣ ਦੀ ਵਾਰੀ ਹੈ ਹੈ ਕੋ ਯਾਰ ਆਰਟਿਸਟ ਲਤਾ ਜੀ ਜਦ ਕਹਿੰਦੇ ਨੇ ਕਿ ਮਹਿਦੀ ਹਸਨ ਦੇ ਗਲੇ ਚੋਂ ਰੱਬ ਬੋਲਦਾ ਤੇ ਸੀ ਰੱਬ ਦੀ ਆਵਾਜ਼ ਸੁਣਨੀ ਬੰਦ ਕਰ ਲੱਤਾ ਜੀ ਤੋਂ ਵੱਡੀ ਤਾਂ ਅਥਾਰਟੀ ਕੋਈ ਨਹੀਂ ਜਦੋਂ ਦੀ ਇੱਕੋ ਹੀ ਸੀ ਉਹ ਪੂਰੀ ਦੁਨੀਆ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਲਤਾ ਜੀ ਲਤਾ ਜੀ ਕਹਿੰਦੇ ਸੀ ਮੈਂ ਦੀ ਅਸਲ ਸਾਲ ਦੀ ਗੱਲ ਸਜਣੋ ਆਰਟਿਸਟ ਜਿਹੜਾ ਵੀ ਹੈ ਜਾਂ ਕੋਈ ਸੇਂਟ ਆ ਜਾਂ ਕੋਈ ਸੂਫੀ ਆ ਉਹ ਬਾਰਡਰਾਂ ਤੋਂ ਮਜ਼ਬਾਂ ਤੋਂ ਕੌਮਾਂ ਤੋਂ ਬਹੁਤ ਉੱਪਰ ਉੱਠ ਕੇ ਪੂਰੀ ਯੂਨੀਵਰਸਲੀ ਦੁਆ ਕਰਦਾ ਹੁੰਦਾ ਆਓ ਦੁਆ ਕਰੀਏ ਕਹਿੰਦੇ ਆ ਸ਼ਾਇਦ ਠੀਕ ਹੀ ਹੋਏਗਾ 124000 ਪੀਰ ਪਗੰਬਰ ਆਏ ਸਾਡੇ 10 ਗੁਰੂ ਸਾਹਿਬਾਨ ਆਏ ਮੁਹੰਮਦ ਸਾਹਿਬ ਆਏ ਈਸਾ ਆਏ ਬੁੱਧਾ ਆਏ ਮੌਜਜ਼ موسی ਜਿਨ੍ਹਾਂ ਨੂੰ ਕਹਿੰਦੇ ਹਜ਼ਰਤ موسی ਕਿਸ ਕਿਸ ਲੈਵਲ ਦੀਆਂ ਹਸਤੀਆਂ ਆਈਆਂ ਸਮਝਾਉਣ ਪੂਰੀਆਂ ਪੂਰੀਆਂ ਜ਼ਿੰਦਗੀਆਂ ਉਹਨਾਂ ਨੇ ਲਾਤੀਆਂ ਇਨਸਾਨ ਮੈਂ ਹੁਣ ਕੀ ਕਹਾਂ ਇਹਨੂੰ ਕਹਿੰਦੇ ਅਸ਼ਰਫুল ਮਖਲੂਕਾਤ ਹੈ ਇਹਦਾ ਮਤਲਬ ਉਹਦਾ ਸੁਪਰ ਕ੍ਰੀਏਸ਼ਨ ਆਫ ਗੋਡ ਹੈ ਲੇਕਿਨ ਇਹਦੇ ਚਾਲੇ ਸ਼ੈਤਾਨ ਵਾਲੇ ਆ ਕਾਹਦਾ ਇਹਨਾਂ ਨੇ ਆਪਣੇ ਪੀਰਾਂ پیغمبرਾਂ ਨੂੰ ਸੁਣਾ ਗੁਰੂਆਂ ਨੂੰ ਸੁਣਾ ਆ ਦੇਖੋ ਨਾ ਯੂਕਰੇਨ ਰਸ਼ੀਆ ਮਾਸੂਮ ਲੋਕ ਮਰ ਰਹੇ ਉਹਨਾਂ ਦਾ ਕੋਈ ਕਸੂਰ ਨਹੀਂ ਮੈਂ ਤਾਂ ਕਹਿੰਨਾ ਪੋਲਿਟਿਕਸ ਵਿੱਚ ਜਦੋਂ ਕੋਈ ਆਵੇ ਇੱਕ ਫਾਰਮ ਭਰਿਆ ਜਾਵੇ ਉਸ ਫਾਰਮ ਵਿੱਚ ਪਹਿਲਾ ਕਾਲਮ ਇਹ ਹੋਵੇ ਕਿ ਜੇ ਪੋਲਿਟਿਕਸ ਚ ਆਉਣਾ ਤੇਰਾ ਵੱਡਾ ਮੁੰਡਾ ਜਿਹੜਾ ਨਾ ਜੇਠਾ ਜਿਹੜਾ ਸਭ ਤੋਂ ਪਿਆਰਾ ਤਜਾ ਸਭ ਤੋਂ ਕਰੋੜੀ ਵਾਲਾ ਲਾਸਟ ਵਾਲਾ ਮੁੰਡਾ ਫੌਜ ਚ ਪਹਿਲਾਂ ਭਰਤੀ ਕਰਾ ਫੇ ਤੇਨੂੰ ਪੋਲਿਟਿਕਸ ਚ ਆਉਣ ਦੇਣਾ ਪੁੱਤਾਂ ਦੇ ਮਰਨ ਦਾ ਇਹਨਾਂ ਨੂੰ ਤਕਲੀਫ ਤਾਂ ਹੋਵੇ ਸੋ ਸੱਜਣੋ ਦੁਆ ਕਰੋ ਅਰਦਾਸ ਕਰੋ ਇਹ ਦੋਨੇ ਮੁਲਕ ਚਲੋ ਜੋ ਹੋ ਗਿਆ ਬੜਾ ਮਾੜਾ ਹੋਇਆ ਇਸ ਤੋਂ ਮਾੜਾ ਕੀ ਹੋ ਸਕਦਾ ਬੱਚੀਆਂ ਉਥੇ ਹਨੀਮੂਨ ਲਈ ਗਈਆਂ ਉਹ ਉਧਰ ਵੀ ਜਾਗੇ ਹੋਏ ਬੰਦੇ ਉਹਨਾਂ ਨੇ ਵੀ ਰੋਏ ਉਹ ਇਧਰਲੇ ਵੀ ਰੋਏ ਜਿਹੜਾ ਸਹੇਰ ਦਾ ਬੰਦਾ ਇਨਸਾਨੀਅਤ ਹੈ ਜਿਹਦੇ ਵਿੱਚ ਉਹ ਜ਼ਿੰਦਾ ਪਰ ਇੰਟਰੈਕਸ਼ਨ ਥੋੜੀ ਬੰਦ ਕਰ ਦੇਣੀ ਹੈ ਇਹ ਆਪਣੇ ਆਪ ਵਾਰਤਾਲਾਪ ਥੋੜੀ ਕਰ ਦੇਣਾ ਸੋ ਵਿਚਾਰ ਵਿਮਰਸ਼ ਕਰਦੇ ਚੱਲਦੇ ਰਹਿਣ ਇਸ ਖੇਤੇ ਚ ਅਮਨ ਰਵੇ ਚੰਦ ਨੂੰ ਲੱਭਣ ਡੇ ਕੋਈ ਕਿਸੇ ਪਲੈਨਟ ਨੂੰ ਲੱਭਣ ਡੇ ਹਾਲਾਂਕਿ ਮਾਲਕ ਵੱਡੇ ਸਾਹਿਬ ਜਗਤਗੁਰੂ ਕਹਿ ਗਏ ਲੱਖ ਆਕਾਸ਼ਾਂ ਲੱਖ ਪਾਤਾਲ ਉਦੋਂ ਇਹਨਾਂ ਨੂੰ ਸਾਇੰਸਦਾਨਾਂ ਨੂੰ ਪਤਾ ਹੋਣਾ ਹੁਣ ਸਾਇੰਸ ਨਾਸਾ ਵੀ ਕਹਿ ਰਿਹਾ ਕਿ देयर इज ਸੋ ਮਨੀ ਪਲੈਨਟਸ ਤੁਸੀਂ ਇੰਨੇ ਪਲੈਨਟਸ ਤੇ ਜੋ ਜਾ ਰਹੇ ਆਂ ਤੇ ਆ ਜਿਹੜਾ ਸਵਰਗ ਬਣਾ ਕੇ ਦਿੱਤਾ ਇਹਨੂੰ ਨਰਕ ਬਣਾਈ ਜਾਂਦੇ ਇਹਨੂੰ ਆਪ ਹੀ ਖਤਮ ਕਰ ਰਹੇ ਹੋਏ ਜਿਸ ਪਲੈਨਟ ਤੇ ਰਹੇ ਇਦੋਂ ਬਚਾ ਲਓ ਇਹ ਬਚੇਗਾ ਤਾਂ ਜਦੋਂ ਅਮਨ ਹੋਏਗਾ ਤੁਸੀਂ ਤਾਂ ਅਮਨ ਦੀ ਤਰਫ ਲਾਸ਼ ਵਿੱਚ ਕਰੋੜਾਂ ਅਰਬਾਂ ਬੰਦੇ ਮਾਰੇ ਜਾਂਦੇ ਆ ਸੋ ਐ ਮੇਰੇ ਰੱਬ ਬੰਦਿਆਂ ਨੂੰ ਤੇ ਮੈਂ ਕੀ ਸਮਝਾਉਣਾ ਨਾ ਸਮਝ ਜਾਨੇ ਨਾਦਾਨ ਨੇ ਮੈਨੂੰ ਕਿੱਥੇ ਨਹੀਂ ਅਕਲ ਐ ਉੱਥੇ ਡੇਡੀਆਂ ਰੋਹਾਨੀ ਹਸਤੀਆਂ ਆਈਆਂ ਉਹਨਾਂ ਦੀ ਨਹੀਂ ਸੁਣੀ ਐ ਮੇਰੇ ਪਰਵਰਦਿਗਾਰ ਐ ਮੇਰੇ ਹਮਾਲਕਾ ਤੇਰੇ ਕਬਜੇ ਕੁਦਰਤ ਚ ਸਾਡੀ ਜਾਨ ਐ ਸਾਨੂੰ ਅਕਲ ਦੇ ਸਾਨੂੰ ਸਮਤ ਬਖਸ਼ ਅਸੀਂ ਆਪਸ ਵਿੱਚ ਸਿਰ ਪਿਆਰ ਕਰੀਏ ਸੋਹਣੇ ਸੋਹਣੇ ਗਾਣੇ ਗਾਈਏ ਫਿਲਮਾਂ ਸ਼ਿਲਮਾਂ ਬਣਾਈਏ ਇਹ ਭੰਗੜੇ ਪਾਉਣ ਵਾਲੇ ਹੀਰਾ ਪੜਨ ਵਾਲੇ ਤੇ ਜ਼ਿੰਦਗੀ ਬਲਾਸ਼ਪੂਰਨ ਭਗਤ ਬਾਬੇ ਬਾਰਿਸ਼ਾ ਦੀ ਹੀਰ ਪੜਨ ਵਾਲੇ ਬੰਦੇ ਆ ਇਹਨਾਂ ਨੂੰ ਨਾ ਵੰਡੋ ਰੱਬ ਦਾ ਵਾਸਤਾ ਹਾਂ ਜਿੱਥੇ ਕਿਤੇ ਜ਼ਿਆਦਤੀ ਹੋਈ ਹੈ ਉਹਦਾ ਜੋ ਵੀ ਹੋਣਾ ਚਾਹੀਦਾ ਸੀ ਉਹ ਹੋ ਗਿਆ ਦੇ ਹੈਵ ਡਨ ਵੈਲ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਬਸ ਜੋ ਇੱਕ ਮੈਸੇਜ ਦੇਣਾ ਸੀ ਚਲੇ ਗਿਆ ਪਰ ਹੁਣ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਦਲਜੀਤ ਜੀ ਸਾਰੇ ਸਾਰਾ ਭਾਰਤ ਤੁਹਾਡੇ ਨਾਲ ਆ ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ ਪਿੰਡੂ ਤੇ ਅਸੀਂ ਕਿਨੇ ਚੱਕ ਦੇ ਫੱਟੇ ਛਾ ਜਾ ਕਿਸੇ ਗੱਲੋਂ ਘਬਰਾਉਣਾ ਸੋਹਣੀਆਂ ਫਿਲਮਾਂ ਬਣਾਓ ਅੱਗੂ ਤੂੰ ਥੋੜਾ ਜਿਹਾ ਇhtiyat ਦੇਖ ਲੋ ਹਾਲਾਤ ਦੇ ਸਾਵਧਾਨ ਥੋੜਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ ਬੜੀ ਮਿਹਰਬਾਨੀ ਅੱਜ ਮਲੇ ਸਮਝਦੇ ਚੰਦਰਾਉਤ ਤੇ ਚਾਰ ਆ ਰਹੇ ਨੇ ਹਾਸ ਵੀ ਇਸ ਤਰੀਕੇ ਦੇ ਨਾਲ ਦਜੀ ਤੁਸਾਨ ਉਹਦਾ ਬਰਾਤ ਗ੍ਰੋਥ ਕਰਿਆ ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਗਰੁੱਪ ਕਾਰੀ ਨੇ ਮੀਕਾ ਸਿੰਘ ਹੋਗੇ ਜਿਹਨੋਂ ਦਾਵਾ ਹੋਗੇ ਐਂਡ ਦੈਨ ਉਸ ਤੋਂ ਮੈਦਾ ਹੋਰ ਪੰਜਾਬੀ ਸਿੰਗਰ ਨੇ ਉਹ ਵਿਰੋਧ ਕਰ ਰਹੇ ਨੇ ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ ਐਫ ਆਈ ਆਰ ਹੋ ਰਹੀ ਹੈ ਉਸ ਚੀਜ਼ ਨੂੰ ਤੁਸੀਂ ਫਿਰ ਕਿਵੇਂ ਦੇਖੋ ਮੈਨੂੰ ਮੇਰੀ ਗੱਲ ਹੀ ਕਰੋ ਮੈਂ ਕਹਿੰਦੇ ਉਹ ਇੱਕ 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 ਗੱਜਨ ਸੀ ਕਿਸੇ ਦੀ ਕੀ ਗੱਲ ਦੱਸਾਂ ਮੈਂ ਤਾਂ ਪਹਿਲਾਂ ਵੀ ਗਿਆ ਸੀ ਚੰਡੀਗੜ੍ਹ ਉਹਦੋਂ ਬੋਲਿਆ ਸੀ ਉਹ ਲਾਇਆ ਹੀ ਨਹੀਂ ਕਿਸੇ ਦੀ ਟੀਵੀ ਤੋਂ ਇਹ ਆ ਹਾਂ ਹਾਂ ਸੰਜੀਤ ਜੀ ਤੁਸੀਂ ਇਹਦੇ ਜਾ ਰਹੇ ਸੀ ਨੂੰ ਸਮਝਿਆ ਹੈ ਕਿ ਸੈਂਸਿਟਿਵ ਕਿਉਂ ਲੱਗਦਾ ਕਿ ਮਤਲਬ ਇਹ ਵਾ ਕਿਉਂ ਹੈ ਮੈਨੂੰ ਨਹੀਂ ਪਤਾ ਮੈਂ ਆਪਣੀ ਕਿਸ ਕਹਿੰਦੇ ਕਿਸੇ ਦੀ ਕੀ ਗੱਲ ਦੱਸਾਂ ਆਪਣੀ ਨਹੀਂ ਮੋਕਾ ਵੀ ਆਵਾਜ਼ਾ ਦਿੱਤਾ ਜਾਂਦਾ ਮੇਰੇ ਘਰ ਦੇ ਹਾਲਾਤ ਐਸੇ ਹੋ ਗਏ ਸੀ ਜੀ ਮੇਰੇ ਘਰ ਦੇ ਹਾਲਾਤ ਮੈਂ ਬੋਲਿਆ ਹੀ ਨਹੀਂ ਬਹੁਤ देर ਤੋਂ ਉਦਾਸੀ ਮਾਇੂਸੀ ਸਦਮੇ ਵਿੱਚ ਸੀਗਾ ਮੈਂ ਆ ਪਿੱਛੇ ਚੰਡੀਗੜ੍ਹ ਗਿਆ ਸੀ ਮੈਨੂੰ ਉਹਨਾਂ ਨੇ ਪੁੱਛਿਆ ਮੈਂ ਇਹੋ ਹੀ ਗੱਲ ਕੀਤੀ ਆ ਜਿਹੜੀ ਪਰ ਉਹ ਮੈਨੂੰ ਲੱਗਦਾ ਪਸਟ ਕਿਹੜਾ ਚੈਨਲ ਸੀਗਾ ਉਹਨੇ ਕੋਲ ਹੀ ਦੇਖੀ ਜਾਂਦੇ ਮੇਰੇ ਖਿਆਲ ਆ ਵੀ ਆ ਹੁਣ ਗੁਜਰਾਤ ਵਾਲੇ ਆਪਣੇ ਸੀਐਮ ਸਾਹਿਬ ਜੀ ਸ਼ਰਧਾਂਜਲੀ ਸੀ ਚੰਡੀਗੜ੍ਹ ਉਦੋਂ ਮੈਂ ਗਿਆ ਸੀ ਕੈਮਰੇ ਤੇ ਸੀਗੇ ਉਹ ਚੱਲਦੇ ਸੀ ਸਰ ਹਵਾਲਾ ਦਿੱਤਾ ਜਾ ਰਿਹਾ ਹੈ ਦੁਸ਼ਮਨ ਦੇ ਕੋਲ ਗੱਲਾਂ ਹੋਈਆਂ ਤਾਂ ਮੱਧ ਏਸੀ ਨੂੰ ਮਿਲਤੀ ਸਰਦਾਂ ਤੱਕ ਮੰਡਣਾ ਹੁੰਦਾ ਜਾਇ ਉਹ ਤਾਂ ਮੈਂ ਅਰਜ਼ ਕਰਦਾ ਜੀ ਨਾ ਖਜ਼ਰਾ ਹਵਾ ਨਾ ਖੁਸ਼ਬੂ ਨਾ ਆਵਾਜ਼ ਜਿੰਨਾ ਮਰਜੀ ਲੋਕ ਉਹਨੂੰ ਰੋਕ ਲੋ ਗਾਣੇ ਉਧਰ ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ ਇੱਥੇ ਪਾਕਿਸਤਾਨੀ ਥੋੜਾ ਚੱਲਦਾ ਲੇਕਿਨ ਅਜੇ ਜਿੰਨੀ ਦੇਰ ਹਾਲਾਤ ਇਸ ਕਿਸ ਹੁੰਦੇ ਹੈ ਅੱਗੋਂ ਨਵਾਂ ਪ੍ਰੋਜੈਕਟ ਨਾ ਬਣਾਉਂਦਾ ਮਾਮਾ ਪ੍ਰੋਜੈਕਟ ਉਧੂ ਬਣਾ ਲੈਣ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ ਜੇ ਥੋੜੀ ਟੈਨਸ਼ਨ ਚੱਲ ਰਹੀ ਆ ਤਾਂ ਇੱਡੀ ਕਿਹੜੀ ਗੱਲ ਥੋੜੀ ਦੇਰ ਲਈ ਬਾਕੀ ਆਰਟਿਸਟਾਂ ਨੂੰ ਇੱਧਰ ਲਿਆਂਨੂ ਵੀ ਉੱਧਰ ਲਿਆਂਨੂ ਵੀ ਚਾਹੀਦਾ ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ ਸੋਹਣੀਆਂ ਗੱਲਾਂ ਕਰਿਆ ਕਰੋ ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫ਼ਰਤ ਭਰੀਆਂ ਗੱਲਾਂ ਕਰਦੇ ਸੀ ਕੋਸ਼ਿਸ਼ ਇਹ ਕਰੋ ਸੋਹਣੋਂ ਸਜਣੋਂ ਮਿੱਤਰੋਂ ਪਿਆਰੋਂ ਕੋਸ਼ਿਸ਼ ਹੀ ਕਰੋ ਕਿ ਆਪਣੇ ਫੀਲਡ ਹੀ ਨੂੰ ਆਪਾਂ ਸਭ ਦੇ ਸਾਂਝੇ ਆ ਸਾਰਿਆਂ ਲਈ ਪ੍ਰੇ ਕਰਿਆ ਕਰੋ ਦੁਆ ਕਰਿਆ ਕਰੋ ਬਸ ਕੋਈ ਮਾਸੂਮ ਦੀ ਯਾਰ ਮੌਤ ਨਾ ਹੋਵੇ ਕੋਈ ਹੋਵੇ ਪੂਰੀ ਦੁਨੀਆ ਚ ਪਾਕਿਸਤਾਨੀ ਕਲਾਕਾਰਾਂ ਨੇ ਪਾਕਿਸਤਾਨੀ ਕਲਾਕਾਰਾਂ ਨੇ ਕੰਮ ਕਰੀਏ ਤਾਂ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ ਇਹ ਕਹਿ ਕੇ ਛੜਿਆ ਪੰਜਾਬੀ ਫਿਲਮਾਂ ਚੜਦੇ ਪੰਜਾਬੀਆਂ ਸਾਡੇ ਤੋਂ ਬਿਨਾਂ ਨਹੀਂ ਬਣਦਾ ਮੈਂ ਗਲਤ ਹੈ ਗਲਤੀ ਹੈ ਉਹ ਉੱਥੇ ਦੇ ਲੋਕਾਂ ਨੇ ਵੀ ਕਿਹਾ ਗਲਤ ਹੈ ਝੂਠਾ ਹੈ ਤੇ ਸਾਡਿਆਂ ਨੇ ਵੀ ਕਿਹਾ ਉਹ ਆਪਾਂ ਕਿਸੇ ਦੀ ਤਰਫਦਾਰੀ ਕਰਦੇ ਨਹੀਂ ਆਪਾਂ ਸਮੁੱਚੀ ਲੋਕਾਈ ਲਈ ਬੇਨਤੀ ਕਰ ਰਹੇ ਹਾਂ ਆਪਾਂ ਤਾਂ ਯੂਨੀਵਰਸਲੀ ਦੁਆ ਕਰਨ ਵਾਲੇ ਯਾਰ ਲੋਕ ਆ ਆਪਾਂ ਕੋਈ ਨਾ ਇਹ ਛੋਟੇ ਛੋਟੇ ਮੁੱਲ ਗਏ ਰੋਟੀ ਦੀ ਸਮੱਸਿਆ ਸਾਡੇ ਤੋਂ ਹੱਲ ਨਹੀਂ ਹੋ ਰਹੀ ਤੇ ਅਰਬਾਂ ਖਰਬਾਂ ਡਾਲ ਰਸੀਂ ਅਸਲੀ ਤੇ ਖਰਚ ਰਹੇ ਆ ਅਗਲੇ ਦਾ ਵੀ ਵਿਕੀ ਜਾਂਦਾ ਐ ਮਿਨੀਸ਼ਨ ਖਰਜੀ ਜਦੋਂ ਨਾ ਬੈਟਸਮਨ ਦੀ ਗੱਲ ਹੁੰਦੀ ਹੈ ਕਈ ਵਾਰੀ ਲੋਕ ਰ ਲੱਭਾ ਰ ਇਫੈਕਟ ਹੋ ਜਾਂਦੇ ਕਈ ਵਾਰੀ ਨਹੀਂ ਉੱਥੇ ਤੱਕ ਸੋਚ ਪਾਉਂਦੇ ਹਵਾ ਪਾਣੀ ਦੀ ਗੱਲ ਨਹੀਂ ਐ ਇਹ ਕੰਟੈਂਪਟ ਦੇ ਦੇਖੋ ਨੈਸ਼ਨਲਿਸਟ ਹੋਣਾ ਬੜੀ ਵੱਡੀ ਗੱਲ ਐ ਮੈਂ ਪਹਿਲਾਂ ਸ਼ੁਰੂ ਇੱਥੋਂ ਕੀਤਾ ਕਿ ਵਤਨ ਪ੍ਰਸਤ ਹੋਣਾ ਸਾਨੂੰ ਹੁਕਮ ਐ ਜੰਗ ਜਦੋਂ ਲੱਗੀ ਸੀ ਇੱਕ ਇੱਕ ਬੰਦਾ ਉਸ ਤਰ੍ਹਾਂ ਹੀ ਸੋਚਦਾ ਸੀ ਜਿਸ ਤਰ੍ਹਾਂ ਤੁਸੀਂ ਸੋਚਦੇ ਆ ਉਦੋਂ ਢੋਲਕੀਆਂ ਛਣੇ ਥੋੜੀ ਆਸੀ ਵਜਾਉਂਦੇ ਸੀ ਅਸੀਂ ਕਦੇ ਹੀ ਕੋਈ ਪਿਸਤੌਲ ਪਸਤੂਨ ਸਾਡੇ ਕੋਲ ਵੀ ਹੋਵੇ ਤਾਂ ਭਵੇਂ ਚੱਲੇ ਭਵੇਂ ਨਾ ਚੱਲੇ ਇਹਨੂੰ ਮੱਥਾ ਹੀ ਟੇਕ ਲਈਏ ਭਰਾਵਾ ਚੱਲੀ ਨਾ ਇਹ ਤਾਂ ਦਾ ਪਸਤੌਨ ਹੋਵੇ ਇਹ ਨਾ ਚੱਲੇ ਤੇ ਕੋਈ ਹੋਰ ਵੀ ਨਾ ਚੱਲੇ ਤੇ ਜਦੋਂ ਚੱਲੇ ਤਾਂ ਨਾ ਦਾ ਪਿਸਤੌਲ ਚੱਲੇ ਤਾਂ ਨਾ ਦੀ ਮਜ਼ਾਇਲ ਚੱਲੇ ਉਹ ਤੁਹਾਡੇ ਕੋਲ ਲਤਾ ਜੀ ਵਰਗੀ ਮਜ਼ਾਇਲ ਆ ਉਧਰ ਦੂਸਰੀ ਤਰਗੀ ਮਜ਼ਾਇਲਾ ਤੁਸੀਂ ਦੇਖੋ ਨਾ ਇਨਸਾਨ ਦੀ ਗ੍ਰਾਵਟ ਰੱਬ ਨੇ ਕਿੰਨੀਆਂ ਸੋਹਣੀਆਂ ਚੀਜ਼ਾਂ ਬਣਾਈਆਂ ਰੱਬ ਨੇ ਇੱਕ ਦਿਨ ਅਨਾਰ ਹੁਣ ਤਾਂ ਮਾਈ ਸੇਵਰ ਹੈ ਨਹੀਂ ਮੇਰੇ ਘਰੋਂ ਅਨਾਰ ਥੁੱਪੇ ਬੈਠਾ ਸੀ ਸਰਦੀਆਂ 'ਚ ਅਨਾਰ ਉਹਨੇ ਭਰ ਕੇ ਬੋਲ ਦਿੱਤਾ ਉਹਦੇ ਚ ਕ੍ਰਿਸਟਲ ਜਿਦਾਂ ਕੋਈ ਡਾਇਮੰਡ ਦੇ ਉਹ ਰਿਫਲੈਕਟ ਕਰ ਰਿਹਾ ਸੀ ਸਨਰਾਈਜ਼ ਸਨ ਦੀ ਰੇਜ਼ ਤੇ ਮੈਂ ਰੋਣ ਲੱਗ ਪਿਆ ਮੈਂ ਕਿਹਾ ਰੱਬ ਸੋਹਣਾ ਸਾਨੂੰ ਪੈਦਾ ਕਰਨ ਤੋਂ ਪਹਿਲਾਂ ਤੂੰ ਕਿਸੀਆਂ ਕਿੱਸੀਆਂ ਨੇਮਤਾ ਸਾਡੇ ਲਈ ਪੈਦਾ ਕਰਤੀਆਂ ਦੇਖੋ ਨਾ ਤੇ ਰੱਬ ਨੇ ਬਣਾਏ ਸਾਡੇ ਲਈ ਅਨਾਰ ਤਰ੍ਹਾਂ ਤਰ੍ਹਾਂ ਦੇ ਨੇਮਤਾ ਖਾਣ ਲਈ ਪੀਣ ਲਈ ਫੇਜ਼ਾ ਲਈ ਹਸਾ ਲੈਣ ਲਈ ਜਿਹੜੀ ਹੈ ਹੈਗੇ ਤੇ ਹੁਣ ਕਰੀਏ ਕੀ ਉਹ ਬਣਾਉਂਦਾ ਆਂਬ ਤੇ ਇਹ ਬਣਾਉਂਦੇ ਬੰਬ ਤੇ ਫਿਟੇ ਮੁਕਿਆ ਇਨਸਾਨ ਤੇ ਹੀ ਆ ਉਹ ਯਾਰ ਕਾਦੀ ਸਾਈਂਸ ਹੈ ਜਿਹੜੀ ਬੇੜਾਈ ਕਰਦਾ ਇਹ ਕਾਦੇ ਬੰਬ ਹੈ ਜਿਹੜਾ ਇੱਕ ਵਾਰੀ ਚੱਲ ਗਿਆ ਨਾ ਉਹਨਾਂ ਨੇ ਰਹਿਣਾ ਨਾ ਪਰ ਰਹਿਣਾ ਇਹ ਕਾਦਾ ਨਾਜ਼ ਦੇਤੇ ਕਰ ਰਿਹਾ ਹੈ ਕਿਉਂ ਇਨਸਿਕਿਉਰ ਹੈ ਇੱਕ ਦੂਜੇ ਤੋਂ ਅੱਛਾ ਫਿਰ ਕਹਿੰਦੇ ਅਸੀਂ ਇੱਕ ਦੇ ਬੱਚੇ ਆ ਇੱਕ ਜਗ੍ਹਾ ਪੇਸ਼ੀ ਆਉਣੀ ਰੋਜ਼ੇ ਹਸ਼ਰ ਚ ਕਹਿ ਦਿੰਦੇ ਆ ਆਪਣੇ ਕਹਿੰਦੇ ਜਮ ਜਮ ਰਾਜ ਦੇ ਪੈਦਾ ਉੱਥੇ ਹੁਣ ਅਲੱਗ-ਅਲੱਗ ਧਰਮਾਂ ਵਾਲੇ ਜਦ ਇੱਕੋ ਹੀ ਦੇ ਅਸੀਂ ਬੱਚੇ ਆ ਵਾਹਿਦ ਹੂ ਲਾ ਸ਼ਰੀਕ ਕਹਿੰਦੇ ਰੱਬ ਇੱਕ ਹੈ ਗੋਡ ਇਜ਼ ਵਨ ਹਰ ਧਰਮ ਕਿੰਦਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਇੱਕ ਓਮਕਾਰ ਓਮ ਦੇਵੀ ਹੋਈ ਮੈਨੇ ਜਦ ਏਕ ਇਹਨੇ ਰੱਬ ਏ ਕਿਆ ਪਿਓ ਏ ਕਿਆ ਕ੍ਰੀਏਟਰ ਏ ਕਿਆ ਤੇ ਕ੍ਰੀਏਸ਼ਨ ਨੂੰ ਕਿਉਂ ਨਫ਼ਰਤ ਹੈ ਕ੍ਰੀਏਟਰ ਨੂੰ ਪਿਆਰ ਕਰੋ ਪਿਓ ਨੂੰ ਪਿਆਰ ਕਰੀ ਜਾਓ ਉਹਦੀ ਔਲਾਦ ਨੂੰ ਨਫ਼ਰਤ ਕਰੀ ਜਾਓ ਪਿਓ ਖੁਸ਼ ਹੋਏਗਾ ਤੁਸੀਂ ਦੱਸੋ ਨਾ ਗੋ ਹੰਸਰਾ ਜਹੰਸ ਤੂੰ ਬੜਾ ਪਿਆਰਾ ਬੰਦਾ ਹੈ ਤੇ ਮੁੰਡੇ ਨੂੰ ਗਾਲਾਂ ਕੱਢੀ ਜਾਓ ਮੈਂ ਕਹਣਾ ਲਾਂਤੀਆ ਪਹਿਲਾਂ ਮੇਰੇ ਬੱਚਿਆਂ ਨੂੰ ਪਿਆਰ ਇਹ ਹੈ ਹਾਂਜੀ ਕਿ ਇਹ ਅਦਾਕਾਰਾਂ ਨਾ ਬਣਾਈ ਸੀ ਉਹ ਵੀ ਰੋਕ ਦਿੱਤੀ ਵੀ ਹਾਂਜੀ ਹਾਂਜੀ ਫੈਲਣਾ ਕਿਹੜੀ ਰੋਕੀ 2023-4 ਵਾਲੀ ਅੰਦਾ ਦੀ ਕੰਟਰੋਵਰਸਰੀ ਉਦੋਂ ਵੀ ਪਾਕਿਸਤਾਨ ਤੋਂ ਉਹ ਵੀ ਪਾਕਿਸਤਾਨ ਨਾਲ ਕੋਈ ਸੀ ਨਹੀਂ ਪੰਜਾਬ ਲੈ ਕੇ ਪੰਜਾਬ ਦੇ ਜਸਵੰਤ ਸਿੰਘ ਅਲਾਉ ਨਾਲ ਕਿੱਦਾਂ ਬਣੀ ਸੀ ਉਹ ਰੋਕੀ ਜਾਂ ਫਿਰ ਪੰਜਾਬ ਦੇ ਸਿਲਾਤ ਉਹਨਾਂ ਨਾਲ ਕਿੱਦਾਂ ਬਣੀ ਸੀ ਇੱਕ ਫਾਈਲ ਦਾ ਮੁੱਦਾ ਹੀ ਹੈ ਹਾਂ ਹਾਂ ਤੇ ਇਹ ਕਿਉਂ ਚੱਲਦਾ ਦੇਖੋ ਸੱਚ ਤਾਂ ਸਾਹਮਣੇ ਆਉਣਾ ਚਾਹੀਦਾ ਜੋ ਖਾਲੜਾ ਸਾਹਿਬ ਨੇ ਕੀਤਾ ਉਹ ਸਮਝਿਆ ਹੋਣਾ ਚਾਹੀਦਾ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਜ਼ੁਲਮ ਤਸ਼ੱਦਦ ਇਹ ਨਾ ਉਸ ਵੇਲੇ ਵੀ ਨਹੀਂ ਹੋਇਆ ਜਦੋਂ ਆਪਾਂ ਕਿਤਾਬਾਂ 'ਚ ਪੜ੍ਹਦੇ ਨਾ ਫਲਾਣਾ ਬੜਾ ਜ਼ਾਲਿਮ ਸੀ ਦੂਸਰਾ ਸੀ ਤੀਸਰਾ ਰਾਜਾ ਰੰਗਜੀਤ ਵਗੈਰਾ ਇਹਨਾਂ ਦਾ ਜ਼ੁਲਮ ਉਦੋਂ ਨਹੀਂ ਹੋਇਆ ਜਦੋਂ ਇਹਨਾਂ ਦਿਨਾਂ 'ਚ ਹੋਇਆ ਉਦੋਂ ਉਹਨਾਂ ਦਿਨਾਂ 'ਚ ਤੇ ਅਸੀਂ ਵੀ ਕਿੱਦਾਂ ਬਚ ਗਏ ਸਾਨੂੰ ਪਤਾ ਤੁਹਾਨੂੰ ਇੰਟਰਵਿਊ ਕਰਨਾ ਸੀ ਬਚ ਗਏ ਨਹੀਂ ਤੇ ਉਹ ਤੋਂ ਇਦਾਂ ਦਾ ਸਮਾਂ ਸੀ ਕਿ ਮਿੰਟ 'ਚ ਬੜਾ ਜ਼ੁਲਮ ਹੋਇਆ ਥੇ ਪੁਰਾਜੁਨ ਹੋਰ ਆਪਣਿਆਂ ਨੇ ਕੀਤਾ ਆਪਣਿਆਂ ਨੇ ਕੀਤਾ ਵੱਧ ਕਿਸਮ ਦੀ ਤੇ ਉਸ ਸੱਚੇ ਬੰਦੇ ਸੀ ਉਹ ਕਹਿੰਦੇ ਸੀ ਜਿਹੜੇ ਗਲਤ ਇਨਕਾਉਂਟਰ ਹੋ ਰਹਾ ਆ ਉਹ ਉਹਨਾਂ ਦੀ ਲਿਸਟ ਬਣੇ ਉਹਨਾਂ ਦਾ ਕੋਈ ਮੁੱਲ ਤੱਕ ਉਹਨਾਂ ਨੂੰ ਉਹ ਜੋ ਸੱਚ ਸਾਹਮਣੇ ਆਉਣਾ ਚਾਹੀਦਾ ਜੇ ਉਹ ਵੀ ਰੁਕੀ ਆ ਤਾਂ ਉਹ ਵੀ ਮਾਰੀ ਜਾ ਅਚਾਨਕ ਸਾਹਿਬ ਜੀ ਇੱਕ ਵਸਤੂ ਨੂੰ ਅਮਰਿੰਦਰ ਗਿਓ ਕਹਿੰਦੇ ਨੂੰ ਮਾਰ ਗਿਆ ਚੱਲ ਮੇਰਾ ਤਾਂ ਉਹਦੇ ਵਿੱਚ ਵੀ ਪਾਕਿਸਤਾਨੀ ਕਲਾਕਾਰ ਕਿਉਂਕਿ ਜੇ ਕਿ ਸ਼ੁਰੂਆਤ ਉਹ ਕਿ ਅਮਰਿੰਦਰ ਕਰਨੇ ਕੀਤੀ ਸੀਗੀ ਪੱਤਲੀ ਕਲਾਕਾਰ ਉਹੀ ਲੈ ਕੇ ਆਏ ਸੀਗੇ ਹਾਂਜੀ ਕਿ ਜੇ ਇਸ ਚੀਜ਼ ਦਾ ਵੀ ਵਿਰੋਧ ਹੁੰਦਾ ਚਲੋ ਮੇਰੇ ਕੋਲ ਖੋਲਦਾ ਜਿਹੜਾ ਤੇਰੇ ਚਾਹੁੰਦੇ ਬੰਦੇ ਨੇ ਬੇ ਅਮਰਿੰਦਰ ਤਾਂ ਬਹੁਤ ਪਿਆਰਾ ਬੰਦਾ ਹੈ ਉਹਨੇ ਪਾਕਿਸਤਾਨੀ ਨਹੀਂ ਮੇਰੇ ਮੁੰਡੇ ਨੂੰ ਵੀ ਉਹਨੇ ਇੰਟਰਡਿਊਸ ਕਰਾਇਆ ਸੀ ਯਾਰਣ ਮੁੱਲੇ ਪਹਿਲੀ ਫਿਲਮ ਯੋਰਾ ਆਈ ਇਹ ਆਰਟਿਸਟ ਇਦਾਂ ਨਹੀਂ ਸੋਚਦਾ ਹਿੰਦੁਸਤਾਨੀ ਆ ਪਾਕਿਸਤਾਨੀ ਜੇ ਅਮਰ ਬੰਦੇ ਦੇ ਪੁੱਤ ਬਣ ਕੇ ਆਪਾਂ ਰਹੀਏ ਮੈਂ ਤੁਹਾਨੂੰ ਦੱਸਦਾ ਮੈਂ ਬਹੁਤ ਵਾਰੀ ਗਿਆ ਲੋਕ ਬਹੁਤ ਪਿਆਰੇ ਆ ਉੱਧਰ ਪਿਆਰ ਕਰਨ ਵਾਲੇ ਆ ਉਥੇ ਦੇ ਪੋਲੀਟਿਸ਼ੀਅਨ ਵੀ ਚਾਹੁੰਦਾ ਹੈ ਤੇ ਖੁਦ Imran Khan ਸਾਹਿਬ ਨੇ ਕਿਆ ਬਾਤ ਸੀ ਲੰਗਾ ਬਣਾ ਕੇ ਸਾਡੇ ਪ੍ਰਾਈਮ ਮਿੰਿਸਟਰ ਸਾਹਿਬ ਵੀ ਨਾ ਚਾਹੁੰਦੇ ਨਹੀਂ ਸੀ ਬੜਨਾ ਕਿਰਪਾਲਪੁਰ ਸੌ ਰੋਜ ਜਾਂਦੇ ਸੀ ਰੋਜ ਆਉਂਦੇ ਸੀ ਉਹਨੇ ਮਦੀਨੇ ਨਾਲ ਦੇਖੋ تشਵੀਰ ਦਿੱਤੀ ਕਿੱਡੀ ਵੱਡੀ ਗੱਲ ਹੈ ਤੇ ਮੀਆਂ ਸਾਹਿਬ ਨਵਾਜ਼ ਸ਼ਰੀਫ ਜਿਹੜੇ ਆ ਉਹਨਾਂ ਨੇ ਉਹਨਾਂ ਦੇ ਘਰ ਗਏ ਆਪਣੇ ਮੋਦੀ ਸਾਹਿਬ ਤੁਹਾਡੇ ਸਾਹਮਣੇ ਵੀਡੀਓ ਨੇ ਉਹ ਦੇਖ ਲਓ ਕੋਸ਼ਿਸ਼ ਪੋਲੀਟਿਸ਼ੀਅਨ ਵੀ ਕਰਦੇ ਪਰ ਉਥੇ ਪੋਲੀਟਿਸ਼ ਉੱਥੇ ਪ੍ਰਧਾਨ ਮੰਤਰੀ ਜਿਹੜਾ ਵੀ ਹੋਵੇ ਮੈਂ ਹੁਣ ਦਿਆਂ ਦੀ ਨਹੀਂ ਗੱਲ ਕਰਦਾ ਕੋਈ ਵੀ ਹੋਵੇ ਜਿਹੜੀ ਗੱਲ ਕਰਦੇ ਫੌਜਮਾਨ ਦੀ ਆਪਾਂ ਵੀ ਮੰਨਦੇ ਆ ਉਹਨਾਂ ਦੀ ਠੀਕ ਹੈ ਨਾ ਪੰਜਾਬੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਲਈ ਤਿਆਰ ਹੋ ਜਾਂਦੇ ਜੇ ਪ੍ਰਧਾਨ ਮੰਤਰੀ ਐਲਾਨੇ ਜੰਗ ਉੱਥੇ ਕੱਖ ਨਹੀਂ ਸਮਝਦੇ ਪ੍ਰਧਾਨ ਮੰਤਰੀ ਨਹੀਂ ਉੱਥੇ ਦੇ ਹੁੰਦਾ ਹੈ ਰੱਬਾ ਉਮਰ ਪੂਰੀ ਕਰ ਲਵੇ ਜਾਂ ਇਹਨੇ ਹੁਣ ਬਾਕੀ ਦੀ ਉਮਰ ਜੇਲ੍ਹ ਚ ਜਾਣਾ ਜਾਂ ਇਹਨੂੰ ਫਾਇਰ ਟੰਗ ਦੇਣਾ ਉਹ ਤੋ ਮੁਲਕੀ ਜੀਬੋ ਗਰੀਬ ਹੈ ਲੋਕ ਆਪਾਂ ਲੋਕ ਐਕਚੁਅਲੀ ਉਹ ਯਾਰ ਆਪਣੀਆਂ ਕੋਈ ਕੋਈ ਕਹਾਣੀ ਨਹੀਂ ਉਹਨੇ ਚਾਹਦੇ ਜੰਗ ਲਗੇ ਰੇ ਬੜੇ ਪਿਆਰੇ ਲੋਕ ਆ ਇੱਥੋਂ ਹੀ ਗਏ ਆ ਨਾਲ ਉਹ ਕਿਹੜੇ ਆਏ ਉੱਥੇ ਚਾਹਾਂ ਸੀ ਤੁਸੀਂ ਗਿਆ ਜਦੇ ਕਿ ਸਾਰੇ ਆਪਣੇ ਚਾਹੇ ਇੱਥੇ ਆ ਉੱਪਰ ਲੀਓ ਕਿਉਂ ਨਾ ਜੇ ਜਦੋਂ ਗਿਰਜੀਤ ਨੂੰ ਦਾ ਵਾਕਿਆ ਹੋਇਆ ਜਿਸ ਤੋਂ ਫਿਰ ਕੰਪਨੀ ਦਾ ਡੇਟ ਅਨਾਉਂਸ ਹੋਇਆ ਸੀ ਉਸ ਤੋਂ ਪਹਿਲਾਂ ਉਹ ਉਸ ਲਈ ਉਹ ਦੇਸ਼ ਦਾ ਮਾਣ ਸੀਗੇ ਤੇ ਸਾਰੇ ਨੇ ਜਦੋਂ ਸਮਾਰਟੀ ਕੀਤਾ ਉਸ ਲਈ ਬੜੇ ਰਾਤੋਂ ਰਾਤ ਖਾਲਿਸਤਾਨੀ ਪੈ ਗਿਆ ਤਾਂ ਮਨਦਾ ਕਿ ਇਹ ਫਿਰ ਦੇਖੋ ਮੈਂ ਤਾਂ ਖਾਲਸਤਾਨੀ ਨਾ ਤੰਕਵਾਦੀ ਕਾ ਯੂਜ਼ ਹੀ ਨਹੀਂ ਕਰ ਸਕਦਾ ਲੋਕ ਮਾਂਸਤਨ ਦੇਖੋ ਮੈਂ ਤਾਂ ਨਾ ਖਾਲਸਤਾਨੀ ਨਾ ਤੰਕਵਾਦੀ ਕਾ ਯੂਜ਼ ਹੀ ਨਹੀਂ ਕਰ ਸਕਦਾ ਲੋਕ ਮੈਂ ਤਾਂ ਗੈਰਤਮੰਦ ਕਿ ਨਾ ਮੈਨੂੰ ਨਹੀਂ ਪਤਾ ਕਿ ਜਿਹੜੇ ਟੈਗ ਲਾਉਂਦੇ ਗੈਰਤਮੰਦਾਂ ਗੈਰਤਮੰਦ ਮੈਂ ਤੇ ਲਫ ਯੂਜ਼ ਕਰਾਂਗਾ ਬਦਕਿਸਮਤ ਲੋਕ ਜੇ ਕੋਈ ਸੱਚ ਬੋਲਦਾ ਉਹ ਉਦੋਂ ਵੀ ਮਾਣ ਸੀਗਾ ਗੁੰਡਾ ਦਲਜੀਤ ਹੁਣ ਵੀ ਸਾਡਾ ਮਾਣ ਹੈ ਤੇ ਰਹੇਗਾ ਵੀ ਕੋਈ ਗੱਲ ਨਹੀਂ ਪਰ ਮੇਰੀ ਬੇਨਤੀ ਜੇ ਕੋਈ ਸੁਣੇ ਤਾਂ ਫੇਰੀ ਹੈ ਜਿਹੜੇ ਲੋਕਾਂ ਦੀ ਵੀ ਸੁਣ ਰਿਹਾ ਤੇ ਮੇਰੀ ਗਰੀਬੀ ਕਿੰਨੀ ਸੁਣੀ ਪਰ ਮੇਰਾ ਫਰਜ਼ ਜ਼ਰੂਰ ਬਣਦਾ ਸੀ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਇੰਨਾ ਖਾਮੋਸ਼ ਨਹੀਂ ਸੀ ਹੁੰਦਾ ਜਿੰਨਾ ਖਾਮੋਸ਼ ਆ ਬੜੇ ਅਰਸੇ ਤੋਂ ਮੈਂ ਉਹਨੂੰ ਕਿਹਾ ਮੇਰੀ ਜ਼ਾਤੀ ਵਜ੍ਹਾ ਹੈ ਅੰਦਰ ਕੈਫੀਅਤ ਹੀ ਨਹੀਂ ਬਸ ਉਹ ਕੈਫੀਅਤ ਇਦਾਂ ਦੀ ਬਣੀ ਰਹਿੰਦੀ ਕਿ ਮੂਝੇ ਤਾਂ ਹੋਸ਼ ਨਹੀਂ ਆਪ مشਵਰਾ ਦਿਜੀਏ ਕਹਾਂ ਸੇ ਛੇੜੂ ਫਸਾਨਾ ਕਹਾਂ ਤਮਾਮ ਕਰੀ ਅਸੀਂ ਰੋਜ਼ ਪ੍ਰੈਸ ਚ ਰਹਿਣ ਵਾਲੇ ਲੋਕ ਹੁਣ ਮੈਂ ਕੋਈ ਵਜ੍ਹਾ ਹੀ ਕਰ ਚੈਸੀਆਂ ਹੋ ਗਈਆਂ ਜਿੱਦ ਨਾ تنਹਾਈਆਂ ਦੇ ਵਸ ਪੈ ਗਏ अदरवाइज ਸੱਚ ਬੋਲਣਾ ਚਾਹੀਦਾ ਕੁਐਸਚਨਿੰਗ ਕੌਣ ਕਰੇ ਆਲਮੋ ਕਰਵਾ ਜਾਨਾ ਨਹੀਂ ਰਾਜੀ ਰੋ ਰਾਜੀ ਦਾ ਕਰਦੇ ਉਹ ਲੋੜ ਵਾਲੇ ਹੱਸੋਦੇ ਸਰ ਇੱਕ ਆ ਇੱਕ ਚਾਂਦ ਦੇ ਕੰਰੂਸ ਕਰੇ ਜਿਵੇਂ ਜੀ ਤੂੰ ਸਾਹ ਨੂੰ ਲੈ ਕੇ ਇਹਨੂੰ ਤੁਸੀਂ ਕਿਸ ਤਰ੍ਹਾਂ ਦੇਖੋ ਦੇਖੋ ਬੜੇ ਲੰਬੇ ਅਰਸੇ ਤੋਂ ਮੈਂ ਖਾਮੋਸ਼ੀਆਂ ਕਹਿੰਦੇ ਬੋਲਣ ਵਾਲੋ ਚੁੱਪ ਚੰਗੇਰੀ ਚੁੱਪ ਚ ਹੈ ਸੋ ਪਰਦਾ ਜੇ ਮਨਸੂਰਾ ਚੁੱਪ ਕਰ ਰਿਹਾਦਾ ਸੂਲੀ ਕਾਸ ਨੂੰ ਚੜਦਾ ਪਿਛਲੇ ਲੰਬੇ ਸਮੇਂ ਤੋਂ ਬੜਾ ਸਖਤ ਸਮਾਂ ਚੱਲ ਰਿਹਾ ਔਰ ਮੈਂ ਖਾਮੋਸ਼ ਇਸ ਕਰ ਕਿਸੇ ਕਿ ਸ਼ਾਇਦ ਖਾਮੋਸ਼ੀ ਹੀ ਬਿਹਤਰ ਹੈ ਪਰ ਹਾਲਾਤ ਐਸੇ ਹੋ ਗਏ ਦੋਸਤਾਂ ਨੇ ਕਿਹਾ ਕਿ ਕਮ ਸੇ ਕਮ ਇਸ ਮੌਜੂਦੇ ਇਸ ਮਜ਼ਮੂਨ ਤੇ ਇਸ ਟੌਪਿਕ ਤੇ ਬੋਲਣਾ ਜ਼ਰੂਰੀ ਹੈ ਦੇਖੋ ਇੱਕ ਤੁਸੀਂ ਫਿਜ਼ਾ ਨੂੰ ਨਹੀਂ ਬਣ ਸਕਦੇ ਹਵਾ ਨੂੰ ਨਹੀਂ ਬਣ ਸਕਦੇ ਖੁਸ਼ਬੂ ਨੂੰ ਨਹੀਂ ਬਣ ਸਕਦੇ ਔਰ ਜ਼ਮੀਨ ਤੇ ਬਾਰਡਰ ਬਣ ਸਕਦੇ ਆਕਾਸ਼ ਔਰ ਆਵਾਜ਼ ਪੰਛੀ ਇਹਨਾਂ ਨੂੰ ਨਹੀਂ ਬਣ ਸਕਦੇ